ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਿੰਡ ਸੁਰਤਾਪੁਰ ਕਲਾਂ, ਸਰਪੰਚ ਜੋਗਾ ਸਿੰਘ। ਹਰ ਸਾਲ ਦੀ ਤਰ੍ਹਾਂ ਸਾਡੇ ਉਰੇ ਗੁਰਦੁਆਰਾ ਜਾਗ ਤਖਤ ਸਾਹਿਬ ਬਾਬੇ ਮਸਤਾਂ ਦੀ ਬਰਸੀ ਮਨਾਈ ਜਾਂਦੀ ਹੈ। ਸਾਰੇ ਹੀ ਪਦਵੰਤੇ ਸੱਜਣ ਆ ਕੇ ਵੱਧ ਤੋਂ ਵੱਧ ਸੇਵਾ ਕਰਦੇ ਆ। ਪਿੰਡ ਸੁਰਤਾਪੁਰ ਕਲਾਂ ਦੇ ਨੌਜਵਾਨਾਂ ਵੱਲੋਂ ਇੱਥੇ ਰਸ ਦਾ ਲੰਗਰ ਲਾਇਆ ਗਿਆ ਹੈ। ਹਰ ਸਾਲ ਇੱਥੇ ਲੋਕ ਧੂਮ ਧਾਮ ਨਾਲ ਬੜੀ ਦੂਰ ਦੂਰ ਤੋਂ ਇੱਥੇ ਸੇਵਾ ਅਤੇ ਮਹਾਰਾਜ ਦੇ ਦਰਸ਼ਨ ਕਰਨ ਆਉਂਦੇ ਹਨ।
ਧ੍ਰਿਗ ਜੀਵਨ ਸੰਸਾਰ ਤਾਕੇ ਪਾਛੇ ਜੀਵਣਾ। ਕਬੀਰ ਬਿਰਹੋ ਭੁਅੰਗਮ ਮਨ ਵਸੇ ਮੰਤ ਨ ਮਾਨੇ ਕੋਏ। ਰਾਮ ਵਿਯੋਗੀ ਨਾ ਜੀਏ ਜੀਏ ਤਾਂ ਬਉਰਾ ਹੋਏ। ਬਿਰਲੇ ਬਿਰਲੇ ਜੀ ਤੇਰੇ ਨਾਮ ਦੇ ਵਪਾਰੀ, ਬਿਰਲੇ ਬਿਰਲੇ ਜੀ ਤੇਰੇ ਨਾਮ ਦੇ ਵਪਾਰੀ,
ਬਿਰਲੇ ਬਿਰਲੇ ਜੀ ਤੇਰੇ ਨਾਮ ਦੇ ਵਪਾਰੀ, ਬਿਰਲੇ ਬਿਰਲੇ ਜੀ ਤੇਰੇ ਨਾਮ ਦੇ ਵਪਾਰੀ। ਬਿਰਲੇ ਬਿਰਲੇ ਜੀ ਤੇਰੇ ਨਾਮ ਦੇ ਵਪਾਰੀ,
ਬਿਰਲੇ ਬਿਰਲੇ ਜੀ ਤੇਰੇ ਨਾਮ ਦੇ ਵਪਾਰੀ, ਬਿਰਲੇ ਬਿਰਲੇ ਜੀ ਤੇਰੇ ਨਾਮ ਦੇ ਵਪਾਰੀ,
ਬਿਰਲੇ ਬਿਰਲੇ ਜੀ ਤੇਰੇ ਨਾਮ ਦੇ ਵਪਾਰੀ, ਬਿਰਲੇ ਬਿਰਲੇ ਜੀ ਤੇਰੇ ਨਾਮ ਦੇ ਵਪਾਰੀ।
ਨਾਮ ਦੇ ਵਪਾਰੀ, ਤੇਰੇ ਨਾਮ ਦੇ ਵਪਾਰੀ, ਤੇਰੇ ਨਾਮ ਦੇ ਵਪਾਰੀ,
ਨਾਮ ਦੇ ਵਪਾਰੀ, ਨਾਮ ਦੇ ਵਪਾਰੀ, ਨਾਮ ਦੇ ਵਪਾਰੀ, ਨਾਮ ਦੇ ਵਪਾਰੀ।
ਤੇਰੇ ਨਾਮ ਦੇ ਵਪਾਰੀ, ਤੇਰੇ ਨਾਮ ਦੇ ਵਪਾਰੀ, ਤੇਰੇ ਨਾਮ ਦੇ ਵਪਾਰੀ, ਤੇਰੇ ਨਾਮ ਦੇ ਵਪਾਰੀ।
ਨਾਮ ਦੇ ਵਪਾਰੀ, ਤੇਰੇ ਨਾਮ ਦੇ ਵਪਾਰੀ, ਨਾਮ ਦੇ ਵਪਾਰੀ, ਤੇਰੇ ਨਾਮ ਦੇ ਵਪਾਰੀ।
ਬਿਰਲੇ ਬਿਰਲੇ ਜੀ ਤੇਰੇ ਨਾਮ ਦੇ ਵਪਾਰੀ, ਬਿਰਲੇ ਬਿਰਲੇ ਜੀ ਤੇਰੇ ਨਾਮ ਦੇ ਵਪਾਰੀ। ਪੇਖਣਾ ਸਰਵਣੀ ਸੁਨਾ ਗੁਰ ਨਾਉ, ਸਤਿਗੁਰ ਸੇਤੀ ਰਤਿਆ ਦਰਗਹਿ ਪਾਈਐ ਠਾਉ। ਕਹੋ ਨਾਨਕ ਕਿਰਪਾ ਕਰੇ ਜਿਸਨੂੰ ਇਹ ਵਸ ਦੇ, ਜਗ ਮੈਂ ਉਤਮ ਕਾਢੀਐ ਬਿਰਲੇ ਕੇਈ ਕੇ। ਦੁਨੀਆ ਬੱਧੀ ਕਰਮਾਂ ਦੀ ਆਈ, ਸਾਧੂ ਭੇਜੇ ਆਪ ਰੱਬ ਨੇ। ਦੁਨੀਆ ਬੱਧੀ
ਕਰਮਾਂ ਦੀ ਆਈ, ਸਾਧੂ ਭੇਜੇ ਆਪ ਰੱਬ ਨੇ। ਦੁਨੀਆ ਬੱਧੀ ਕਰਮਾਂ ਦੀ ਆਈ, ਸਾਧੂ ਭੇਜੇ ਆਪ ਰੱਬ ਨੇ।
ਦੁਨੀਆ ਬੱਧੀ ਕਰਮਾਂ ਦੀ ਆਈ, ਕਰਮਾਂ ਦੀ ਬੱਧੀ ਆਈ, ਸਾਧੂ ਭੇਜੇ ਆਪ ਰੱਬ ਨੇ। ਦੁਨੀਆ ਬੱਧੀ ਕਰਮਾਂ ਦੀ ਆਈ, ਸਾਧੂ ਭੇਜੇ ਆਪ ਰੱਬ ਨੇ।
ਬੱਧੀ ਕਰਮਾਂ
ਦੀ
ਆਈ, ਸਾਧੂ ਭੇਜੇ ਆਪ ਰੱਬ ਨੇ ਕੱਤੀ ਕਰਮਾਂ ਦੀ ਆਈ, ਭੇਜਿਆ ਰੱਬ ਨੇ।
ਜਨਮ ਮਰਨ ਤੋਂ ਹੂੰ
ਮੈਂ ਨਹੀਂ ਕਰ ਪਰ ਉਪਕਾਰੀ ਆਏ, ਜੀਵਾਨ ਤੇ ਭਗਤੀ ਲਾਇਆ ਜੋ ਲੈਣ ਬੁਲਾਏ।
ਜੀ ਨਾਲ।
ਹਰ ਥਾਂ ਤੇ ਛਿੜਦਾ ਹੈ। ਸਾਰਾ ਹੀ ਜੀਵਨ ਜਿਸ ਨੇ ਲੋਕਾਂ ਲਈ ਹੰਢਿਆ ਹੈ, ਸਾਰਾ ਹੀ ਜੀਵਨ ਜਿਸ ਨੇ ਲੋਕਾਂ ਲਈ ਹੰਢਿਆ ਹੈ, ਜਿਸ ਨੇ ਤੂਫਾਨ ਵੀ ਲਿਆ ਚਾਨਣ ਹੀ ਵੰਡਿਆ ਹੈ, ਜਿਸ ਨੇ ਤੂਫਾਨ ਵੀ ਲਿਆ ਚਾਨਣ ਹੀ ਵੰਡਿਆ ਹੈ। ਸੱਥਾਂ ਵਿੱਚ ਸਦਾ ਉਸ ਦੀਆਂ, ਸੱਥਾਂ ਵਿੱਚ ਸਦਾ ਉਸ ਦੀਆਂ ਬਾਤਾਂ ਹੀ ਪੈਣਗੀਆਂ, ਨਸਲਾਂ ਜੋ ਆਉਣ ਵਾਲੀਆਂ, ਨਸਲਾਂ ਜੋ ਆਉਣ ਵਾਲੀਆਂ ਮਹਾਂਪੁਰਖਾਂ ਦਾ ਨਾਂ ਲੈਣਗੀਆਂ, ਭਲਿਆਂ ਪੁਰਸ਼ਾਂ ਦੀਆਂ ਯਾਦਾਂ ਦੁਨੀਆ ਤੇ ਰਹਿਣਗੀਆਂ। ਸਾਧ ਸੰਗਤ ਜੀ, ਇੱਕ ਕਵਿਤਾ ਸੰਤਾਂ ਦੇ ਪ੍ਰਥਾ ਇਤਿਹਾਸ ਦੇ ਵਿੱਚੋਂ ਹੋਰ ਕਹਿ ਜਾਣੀ ਹੈ, ਕਿਉਂਕਿ ਸਮਾਂ ਸਾਡਾ ਤਿੰਨ ਚਾਰ ਮਿੰਟ ਰਹਿੰਦਾ ਹੈ। ਆਓ ਕਵਿਤਾ ਹੀ ਸਰਵਣ ਕਰਿਓ। ਆਓ ਜਿੰਨੀ ਵੀ ਸੰਗਤ ਵੱਲੋਂ ਮਾਇਆ ਆ ਰਹੀ ਹੈ, ਮਹਾਰਾਜ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ। ਆਓ ਕਵਿਤਾ ਹੀ ਸਰਵਣ ਕਰਦੇ ਜਾਇਓ ਜੀ। ਸੰਤਾਂ ਬਿਨ ਕੌਣ ਸੁਣੇ ਦੁਖੀਆਂ ਜੱਗ ਦੀਆਂ ਚੀਕ ਪੁਕਾਰਾਂ, ਸੰਤਾਂ ਬਿਨ ਕੌਣ ਸੁਣੇ ਦੁਖੀਆਂ ਜੱਗ ਦੀਆਂ ਚੀਕ ਪੁਕਾਰਾਂ, ਸੰਤਾਂ ਬਿਨ ਕੌਣ ਸੁਣੇ ਦੁਖੀਆਂ ਜੱਗ ਦੀਆਂ ਚੀਕ ਪੁਕਾਰਾਂ। ਦੁਨੀਆ ਫੁਲਵਾੜੀ ਐ, ਦੁਨੀਆ ਫੁਲਵਾੜੀ ਐ, ਸਾਧੂ ਬਣ ਕੇ ਆਏ ਮਾਲੀ। ਦੁਨੀਆ ਫੁਲਵਾੜੀ ਐ, ਸਾਧੂ ਬਣ ਕੇ ਆਏ ਮਾਲੀ। ਤਾਹੀ ਤਾਂ ਸੰਤਾਂ ਦੇ ਲੋਕੀ ਦਰ ਤੇ ਖੜੇ ਸਵਾਲੀ, ਤਾਹੀ ਤਾਂ ਸੰਤਾਂ ਦੇ ਲੋਕੀ ਦਰ ਤੇ ਖੜੇ ਸਵਾਲੀ। ਹਰ ਪਾਸੇ ਖਿੜੀਆਂ ਰਹਿਣ ਗੁਲਜ਼ਾਰਾਂ, ਸੰਤਾਂ ਬਿਨ ਕੌਣ ਸੁਣੇ ਦੁਖੀਆਂ ਜੱਗ ਦੀਆਂ ਚੀਕ ਪੁਕਾਰਾਂ, ਸੰਤਾਂ ਬਿਨ ਕੌਣ ਸੁਣੇ ਦੁਖੀਆਂ ਜੱਗ ਦੀਆਂ ਚੀਕ ਪੁਕਾਰਾਂ। ਜੰਗਲਾਂ ਵਿੱਚ ਮੰਗਲ ਲੱਗ ਜਾਂਦੇ, ਜਿੱਥੇ ਹੋਵੇ ਵਾਸਾ ਸੰਤਾਂ ਦਾ। ਦਿਲ ਧੀਰਜ ਮੰਨ ਕੇ ਡੋਲਿਓ ਨਾ, ਐਸਾ ਪਰਵਾਸਾ ਸੰਤਾਂ ਦਾ।
ਨਗਰ ਬੈਕੁੰਠੇ ਹੋ ਜਿੱਥੇ ਸਾਧੂ ਕਰਦੇ ਵਾਸਾ, ਜਿੰਦੇ ਮਾਣ ਨਿਮਾਣਿਆਂ ਨੂੰ ਹਰ ਥਾਂ ਸੰਤਾਂ ਦਾ ਪਰਵਾਸਾ, ਜਿੰਦੇ ਮਾਣ ਨਿਮਾਣਿਆਂ ਨੂੰ ਹਰ ਥਾਂ ਸੰਤਾਂ ਦਾ ਪਰਵਾਸਾ। ਇਹ ਪਿਆਰ ਮਿਲਣ ਜੱਗ ਤੇ ਤਾਰਾਂ, ਸੰਤਾਂ ਬਿਨ ਕੌਣ ਸੁਣੇ ਦੁਖੀਆਂ ਜੱਗ ਦੀਆਂ ਚੀਕ ਪੁਕਾਰਾਂ। ਸੰਤਾਂ ਬਿਨ ਕੌਣ ਸੁਣੇ ਦੁਖੀਆਂ ਜੱਗ ਦੀਆਂ ਚੀਕ ਪੁਕਾਰਾਂ। ਅਰਜ਼ਾਂ ਬਲਬੀਰ ਦੀਆਂ, ਅਰਜ਼ਾਂ ਬਲਬੀਰ ਦੀਆਂ, ਬਾਬਾ ਜੀ ਤੁਹਾਡੇ ਦਰ ਤੇ ਅਰਜ਼ਾਂ ਅਰਜ਼ਾਂ ਕਰੀਆਂ। ਅਰਜ਼ਾਂ ਬਲਬੀਰ ਦੀਆਂ, ਬਾਬਾ ਜੀ ਤੁਹਾਡੇ ਦਰ ਤੇ ਅਰਜ਼ਾਂ ਅਰਜ਼ਾਂ ਕਰੀਆਂ। ਤਾਂ ਹੀ ਜੀ ਤੁਹਾਡੇ ਦਰ ਤੇ ਫੁੱਲ ਬਰਸਾਉਣੇ ਅੰਦਰ ਦੀਆਂ ਪਰੀਆਂ, ਤਾਂ ਹੀ ਜੀ ਤੁਹਾਡੇ ਦਰ ਤੇ ਫੁੱਲ ਬਰਸਾਉਣੇ ਅੰਦਰ ਦੀਆਂ ਪਰੀਆਂ।
ਗੁਰੂ ਰੂਪ ਸਾਧ ਸੰਗਤ ਜੀਓ, ਦਾਸ ਵੱਲੋਂ, ਸੰਤ ਬਾਬਾ ਖੁਸ਼ਹਾਲ ਸਿੰਘ ਜੀ ਵੱਲੋਂ, ਬਾਬਾ ਹਰਿੰਦਰ ਸਿੰਘ ਜੀ ਵੱਲੋਂ ਸਾਰੀਆਂ ਸਿੱਖ ਸੰਗਤਾਂ ਨੂੰ ਨਿਮਰਤਾ ਸਹਿਤ ਬੜੇ ਸਤਿਕਾਰ ਦੇ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜਿਸ ਸਥਾਨ ਤੇ ਬੈਠੇ ਹੋ, ਸੰਗਤਾਂ ਦਾ ਤਾਂਤਾ ਲੱਗਿਆ ਹੋਇਆ ਹੈ। ਇਹ ਸਥਾਨ ਸੰਤ ਬਾਬਾ ਜਵਾਲਾ ਸਿੰਘ ਜੀ, ਉਹਨਾਂ ਦੇ ਸਮਕਾਲੀ ਬਾਬਾ ਮਸਤ ਭਗਤ ਸਿੰਘ ਜੀ, ਜਿਨ੍ਹਾਂ ਨੇ ਕਿ ਉੱਨੀ ਸੌ ਬਾਹਠ ਤੋਂ ਇਸ ਸਥਾਨ ਦੀ ਨੀਂਹ ਪੱਥਰ ਰੱਖਿਆ। ਪਹਿਲਾਂ ਗੁਰਦੁਆਰਾ ਹਰਿਦਰਬਾਰ ਸਾਹਿਬ ਜੀ ਦਾ ਨੀਂਹ ਪੱਥਰ ਰੱਖਿਆ, ਉਸ ਤੋਂ ਬਾਅਦ ਇਸ ਸਥਾਨ ਤੇ ਨੀਂਹ ਪੱਥਰ ਰੱਖਿਆ। ਇੱਥੋਂ ਦੀ ਸੇਵਾ ਉਹਨਾਂ ਨੇ ਬਾਬਾ ਰਤਨ ਸਿੰਘ ਜੀ ਨੂੰ ਬਖਸ਼ਿਸ਼ ਕੀਤੀ ਤੇ ਹੈਡ ਦਰਬਾਰ ਦੀ ਸੇਵਾ ਬਾਬਾ ਸ਼ਾਦੀ ਸਿੰਘ ਜੀ ਨੂੰ ਕੀਤੀ। ਦੋਵੇਂ ਇਕੱਠੇ ਹੀ ਦੋਨੇ ਸਥਾਨਾਂ ਦੀ ਸੇਵਾ ਕਰਦੇ ਰਹੇ। ਸੋ ਮੈਂ ਥੋੜ੍ਹਾ ਜਿਹਾ ਪਿਛੋਕੜ ਤੁਹਾਨੂੰ ਦੱਸ ਦੇਵਾਂ ਬਾਬਾ ਸ਼ਾਦੀ ਸਿੰਘ ਜੀ ਦਾ ਤੇ ਬਾਬਾ ਰਤਨ ਸਿੰਘ ਜੀ ਦਾ, ਜਿਨ੍ਹਾਂ ਨੇ ਕਿ ਉੱਨੀ ਸੌ ਛੱਤੀ ਦੇ ਵਿੱਚ ਕੇਸਗੜ੍ਹ ਸਾਹਿਬ ਦੀ ਸੇਵਾ ਸ਼ੁਰੂ ਹੋਈ। ਬਾਬਾ ਸ਼ਾਦੀ ਸਿੰਘ ਤੇ ਬਾਬਾ ਰਤਨ ਸਿੰਘ ਜੀ ਨੇ ਇੱਕ ਦੋ ਦਿਨ ਨਹੀਂ, ਮਹੀਨੇ ਬੱਧੀ ਨਹੀਂ, ਸਗੋਂ ਸਾਲਾਂ ਬੱਧੀ। ਉਸ ਟਾਈਮ ਕੋਈ ਪੁਲ ਵੀ ਨਹੀਂ ਸਨ, ਸੜਕਾਂ ਵੀ ਨਹੀਂ ਸਨ। ਇਲਾਕੇ 'ਚੋਂ ਦੁੱਧ ਪ੍ਰਸ਼ਾਦੇ ਇਕੱਠੇ ਕਰਨੇ, ਰੋਜ਼ ਦੀ ਰੋਜ਼ ਅਨੰਦਪੁਰ ਸਾਹਿਬ ਪਹੁੰਚਾਉਣੇ। ਬਾਬਾ ਜਵਾਲਾ ਸਿੰਘ ਦੇ ਹੁਕਮ ਅਨੁਸਾਰ ਗੱਡਿਆਂ 'ਤੇ ਲਿਜਾ ਕੇ ਅਨੰਦਪੁਰ ਸਾਹਿਬ, ਫਤਿਹਗੜ੍ਹ ਸਾਹਿਬ, ਚਮਕੌਰ ਸਾਹਿਬ ਲੰਗਰ ਲਾਉਣੇ। ਸੋ ਉਹਨਾਂ ਦੀ ਕੀਤੀ ਕਮਾਈ ਅੱਜ ਫਲ ਰਹੀ ਹੈ। ਮਸਤ ਭਗਤ ਸਿੰਘ ਜੀ ਜੋ ਕਿ ਜੈਤੇਵਾਲ ਪਿੰਡ ਦੇ ਸਨ, ਜਲੰਧਰ ਦੇ ਨੇੜੇ। ਸੋ ਉਹਨਾਂ ਨੇ ਇੱਥੇ ਆ ਕੇ ਜਦੋਂ ਨੀਂਹ ਪੱਥਰ ਰੱਖਿਆ, ਉਹਨਾਂ ਦੇ ਬਚਨ ਸਨ ਇੱਥੇ ਵੀ ਤੇ ਰੋਪੜ ਵੀ ਕਿ ਇੱਥੇ ਬੜੀਆਂ ਰੌਣਕਾਂ ਲੱਗਣੀਆਂ ਹਨ। ਨਾ ਗੁਰਦੁਆਰਾ ਹਰਿਦਰਬਾਰ ਸਾਹਿਬ ਵਿਖੇ ਵੀ ਝਾੜੀਆਂ, ਖੱਡਾਂ ਤੇ ਪਹਾੜ ਸਨ। ਇੱਥੇ ਇੱਕ ਮੰਡ ਦੀ ਸ਼ਕਲ ਸੀ, ਜਿਹਨੂੰ ਆਪਾਂ ਕਹਿ ਦਈਏ ਕਿ ਬੜਾ ਡਰਾਉਣੀ ਸ਼ਕਲ ਸੀ। ਚਾਰੇ ਪਾਸੇ ਮੰਡ, ਜੰਗਲ ਤੇ ਬੀਆਬਾਨ ਸੀ। ਉਸ ਗੱਲ ਟਾਈਮ ਦੇ ਵਿੱਚ ਇਹ ਗੱਲ ਕਹਿ ਦੇਣੀ ਕਿ ਇੱਥੇ ਬੜੀਆਂ ਰੌਣਕਾਂ ਲੱਗਣੀਆਂ, ਕਈਆਂ ਨੇ ਅਜੀਬ ਜਿਹੀ ਮੰਨੀ। ਪਰ ਅੱਜ ਤੁਹਾਡੇ ਸਾਰਿਆਂ ਦੇ ਸਾਹਮਣੇ ਹੈ, ਬਹੁਤ ਸਾਲਾਂ ਤੋਂ ਇੰਨੀਆਂ ਰੌਣਕਾਂ ਹਨ ਕਿ ਬੇਅੰਤ ਰੌਣਕਾਂ ਹਨ। ਸੋ ਹਰ ਸਾਲ ਬਾਬਾ ਮਸਤ ਭਗਤ ਸਿੰਘ ਦੀ ਜੋ ਬਰਸੀ ਹੈ, ਉਹ ਵੀਹ ਜੋ ਜਨਵਰੀ ਨੂੰ ਮਨਾਈ ਜਾਂਦੀ ਹੈ। ਸੋ ਦੇਸਾਂ ਵਿਦੇਸਾਂ ਤੋਂ ਆ ਕੇ ਇੱਥੇ ਸਾਰੇ ਹੀ ਜੋ ਹੈ ਨਮਸਕਾਰਾਂ ਕਰਦੇ ਹਨ।
ਸੋ ਉਹਨਾਂ ਦੀ ਕੀਤੀਆਂ ਕਮਾਈਆਂ ਬਾਬਾ ਰਤਨ ਸਿੰਘ ਜੀ, ਬਾਬਾ ਸ਼ਾਦੀ ਸਿੰਘ ਜੀ, ਜਿਨ੍ਹਾਂ ਨੇ ਬਾਬਾ ਜਵਾਲਾ ਸਿੰਘ ਦੇ ਹੁਕਮਾਂ ਦੇ ਨਾਲ, ਮਸਤ ਭਗਤ ਸਿੰਘ ਦੇ ਹੁਕਮਾਂ ਦੇ ਨਾਲ ਘਾਲਣਾ ਘਾਲੀਆਂ, ਅੱਜ ਤੁਹਾਡੇ ਸਾਰਿਆਂ ਦੇ ਸਾਹਮਣੇ ਜੋ ਹੈ ਦਿਖ ਰਹੀਆਂ ਹਨ। ਨਾ ਕਈ ਬਹੁਤੇ ਕਿਸੇ ਨੂੰ ਕਿਹਾ ਜਾਂਦਾ ਤੇ ਨਾ ਹੀ ਇਸ਼ਤਿਹਾਰਬਾਜ਼ੀ ਕੀਤੀ ਜਾਂਦੀ ਹੈ, ਸਗੋਂ ਲੋਕ ਆਪਣੇ ਆਪ ਮੁਹਾਰੇ ਤੁਸੀਂ ਦੇਖ ਰਹੇ ਆ ਜੋ ਹੈ ਇੱਥੇ ਨਮਸਕਾਰਾਂ ਕਰਨ ਆਉਂਦੇ ਹਨ। ਸੋ ਜੋ ਭਗਤ ਬਾਬਾ ਜੀ ਭਗਤ ਸਿੰਘ ਬਾਬਾ ਮਸਤ ਸਿੰਘ ਜੀ ਦਾ ਜੀਵਨ ਸੀ, ਬੜਾ ਹੀ ਸਾਦਾ, ਬੜਾ ਹੀ ਜੋ ਹੈ ਸਾਦਗੀ ਵਾਲਾ ਸੀ। ਸੋ ਉਹਨਾਂ ਦੀ ਕੀਤੀ ਕਮਾਈਆਂ ਅੱਜ ਫਲ ਰਹੀਆਂ ਹਨ। ਸੋ ਮੈਂ ਤੁਹਾਡੇ ਚੈਨਲ ਦੇ ਰਾਹੀਂ ਸਿੱਖ ਸੰਗਤਾਂ ਨੂੰ ਬੇਨਤੀ ਕਰਾਂਗਾ ਕਿ ਅੱਜ ਦਾ ਜੋ ਸਮਾਂ ਬੜਾ ਭਿਆਨਕ ਹੈ, ਬੀਬੀਆਂ ਨੂੰ ਖਾਸ ਕਰਕੇ ਬੇਨਤੀ ਹੈ ਕਿ ਉਹ ਆਪਣੇ ਬੱਚਿਆਂ ਨੂੰ ਬਾਣੀ ਦੇ ਨਾਲ, ਗੁਰਸਿੱਖੀ ਦੇ ਨਾਲ ਜੋੜਨ, ਤਾਂ ਕਿ ਅੱਜ ਦਾ ਜੋ ਕਲਯੁਗ ਦਾ ਘੋਰ ਸਮਾਂ ਹੈ ਉਸ ਦੇ ਵਿੱਚ ਸਾਡੇ ਬੱਚੇ ਉਸ ਤਰ੍ਹਾਂ ਬਚ ਸਕਣ, ਉਸ ਤਰ੍ਹਾਂ ਸਿੱਖੀ ਨੂੰ ਸੰਭਾਲ ਸਕਣ, ਜਿਸ ਤਰ੍ਹਾਂ ਮਾਤਾ ਗੁਜਰੀ ਦੀਆਂ ਲੋਰੀਆਂ ਦੇ ਨਾਲ, ਉਹਨਾਂ ਦੀ ਸਿੱਖਿਆ ਦੇ ਨਾਲ ਸੱਤ ਤੇ ਨੌ ਸਾਲ ਦੇ ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਨੇ ਕੀਤੀਆਂ ਕਮਾਈਆਂ ਸਾਡੇ ਸਾਰਿਆਂ ਦੇ ਸਾਹਮਣੇ ਹੈ। ਕਿਸ ਤਰ੍ਹਾਂ ਅੱਜ ਸੱਤ ਤੇ ਨੌ ਸਾਲ ਦੇ ਬੱਚੇ ਨੂੰ ਆਪਾਂ ਚਾਰ ਟੌਫੀਆਂ ਦੇ ਦਈਏ, ਉਹ ਸਾਡੀ ਬੋਲੀ ਬੋਲਣ ਲੱਗ ਜਾਂਦਾ। ਪਰ ਸਾਹਿਬਜ਼ਾਦਿਆਂ ਨੂੰ ਧੀਆਂ ਦੇ ਡੋਲੇ, ਰਾਜ ਪ੍ਰਬੰਧ, ਸ਼ਾਨੋ ਸ਼ੌਕਤ ਦਾ ਜੋ ਹੈ ਸਾਰਾ ਕੁਝ ਪ੍ਰਾਪਤ ਹੁੰਦਾ ਸੀ, ਪਰ ਉਹਨਾਂ ਦੀ ਮਾਤਾ ਗੁਜਰੀ ਦੀ ਇੰਨੀ ਸਿੱਖਿਆ ਪਰਪੱਕ ਸੀ ਕਿ ਉਹ ਡੋਲੇ ਨਹੀਂ ਹੈਗੇ। ਇਸ ਕਰਕੇ ਅੱਜ ਸਾਨੂੰ ਸਿੱਖੀ ਦੇ ਨਾਲ ਜੁੜਨਾ ਚਾਹੀਦਾ ਹੈ, ਬਾਣੀ ਦੇ ਨਾਲ ਜੁੜਨਾ ਚਾਹੀਦਾ ਹੈ। ਸੋ ਮੈਂ ਸਾਰੀਆਂ ਸਿੱਖ ਸੰਗਤਾਂ ਨੂੰ ਬੇਨਤੀ ਕਰਾਂਗਾ ਕਿ ਸੰਗਤ ਵਿੱਚ ਆ ਕੇ ਇੱਥੇ ਹੀ ਲਾਹਾ ਹੁੰਦਾ ਕਿ ਆਪਾਂ ਦੀਵਾਨ ਸੁਣੀਏ, ਜਿਨ੍ਹਾਂ 'ਚ ਮਹਾਂਪੁਰਸ਼ਾਂ ਦੀਆਂ ਜੀਵਨੀਆਂ, ਗੁਰੂ ਇਤਿਹਾਸ ਸੁਣ ਕੇ ਸਾਡੇ ਬੱਚਿਆਂ ਨੂੰ ਜੇ ਅਸੀਂ ਤਾਂ ਹੀ ਦੱਸਾਂਗੇ ਜੇ ਸਾਡੀ ਮਾਤਾਵਾਂ ਨੂੰ ਪਤਾ ਹੋਵੇਗਾ। ਇਸ ਕਰਕੇ ਮਾਤਾਵਾਂ ਦਾ ਖਾਸ ਫਰਜ਼ ਬਣਦਾ ਕਿ ਉਹ ਆਪਣੇ ਜੀਵਨ ਨੂੰ ਵਧੀਆ ਬਣਾ ਕੇ ਬੱਚਿਆਂ ਲਈ ਚਾਨਣ ਮੁਨਾਰਾ ਬਣਨ। ਸੋ ਇਸ ਸਮੇਂ ਦੀ ਲੋੜ ਹੈ। ਸੋ ਮੈਂ ਆਪਣੇ ਨੌਜਵਾਨ ਵੀਰਾਂ ਨੂੰ ਵੀ ਬੇਨਤੀ ਕਰਾਂਗਾ ਕਿ ਤੁਸੀਂ ਇੱਧਰ ਉੱਧਰ ਫਿਰਨ ਦੀ ਬਜਾਏ ਤੁਸੀਂ ਦੀਵਾਨਾਂ 'ਚ ਬੈਠੋ, ਤਾਂ ਕਿ ਤੁਹਾਨੂੰ ਸ਼ਾਨਾ ਮੱਤੀ ਜੋ ਸਿੱਖ ਇਤਿਹਾਸ ਆ ਉਹਦੇ ਬਾਰੇ ਪਤਾ ਲੱਗ ਸਕੇ ਕਿ ਉਹਨਾਂ ਨੇ ਨਾ ਤਾਂ ਕਿਸੇ ਨੂੰ ਦੁੱਖ ਦਿੱਤਾ, ਨਾ ਕਿਸੇ ਦੀ ਜ਼ਮੀਨ 'ਤੇ ਕਬਜ਼ਾ ਕੀਤਾ, ਸਗੋਂ ਜ਼ੁਲਮ ਦਾ ਨਾਸ਼ ਕਰਨ ਵਾਸਤੇ ਜਿੱਥੇ ਗੁਰੂ ਸਾਹਿਬ ਨੇ ਪਰਿਵਾਰ ਵਾਰਿਆ, ਉੱਥੇ ਉਹਨਾਂ ਸਿੰਘਾਂ ਦੇ ਵੀ ਬਹੁਤ ਵੱਡੀਆਂ ਕੁਰਬਾਨੀਆਂ ਹਨ, ਜਿਨ੍ਹਾਂ ਦੀ ਬਦੌਲਤ ਅੱਜ ਅਸੀਂ ਸ਼ਾਨੋ ਸ਼ੌਕਤ ਦੇ ਨਾਲ ਰਹਿ ਰਹੇ ਹਾਂ। ਸਾਡੇ ਪਾਸ ਚੰਗੇ ਮਕਾਨ ਹਨ, ਚੰਗੀਆਂ ਗੱਡੀਆਂ ਹਨ, ਸਾਡੇ ਪਾਸ ਸਭ ਕੁਛ ਹੈ। ਇਹ ਉਹਨਾਂ ਸਿੰਘਾਂ ਦੀ ਦੇਣ ਹੈ ਜਿਨ੍ਹਾਂ ਨੇ ਭੁੱਖੇ ਭਾਣੇ ਰਹਿ ਕੇ ਮਹੀਨਿਆਂ ਬੱਧੀ ਕਸ਼ਟ ਝੱਲ ਝੱਲ ਕੇ ਸਾਨੂੰ ਇੱਥੋਂ ਤੱਕ ਪਹੁੰਚਾਇਆ ਹੈ। ਸੋ ਇਸ ਸਾਨੂੰ ਉਹਨਾਂ ਦਾ ਇਤਿਹਾਸ ਜਾਣਨਾ ਬੜਾ ਜ਼ਰੂਰੀ ਹੈ। ਉਹਨਾਂ ਨੂੰ ਸ਼ਰਧਾ ਦੇ ਫੁੱਲ ਅਸੀਂ ਤਾਂ ਹੀ ਭੇਟ ਕਰ ਸਕਦੇ ਹਾਂ ਮਹਾਂਪੁਰਸ਼ਾਂ ਨੂੰ, ਸ਼ਹੀਦ ਸਿੰਘਾਂ ਨੂੰ, ਗੁਰੂ ਸਾਹਿਬ ਨੂੰ, ਜੇ ਅਸੀਂ ਇਤਿਹਾਸ ਸਰਵਣ ਕਰਾਂਗੇ। ਸੋ ਮੈਂ ਤੁਹਾਡੇ ਟੈਲੀਵਿਜ਼ਨ ਜੋ ਵਿਰਾਸਤ ਟੈਲੀਵਿਜ਼ਨ ਹੈ ਉਹਦੇ ਰਾਹੀਂ ਤੁਹਾਡਾ ਬਹੁਤ ਧੰਨਵਾਦ ਆ ਕਿ ਤੁਸੀਂ ਇੱਥੇ ਜੰਗਲ ਦੇ ਵਿੱਚ ਪਹੁੰਚ ਕੇ ਸਾਡੀ ਜੋ ਗੱਲ ਹੈ, ਜੋ ਇੱਥੋਂ ਦੀ ਪਰੰਪਰਾ ਹੈ, ਜੋ ਇੱਥੇ ਦਾ ਇਤਿਹਾਸ ਹੈ, ਉਹਨੂੰ ਲੋਕਾਂ ਤੱਕ ਪਹੁੰਚਾਓਗੇ। ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।